White Colour ਦਾ organza fabric ਸਾਰੇ ਰੰਗਾਂ ਦੇ ਕੱਪੜਿਆਂ ਦੇ ਨਾਲ ਸੋਹਣਾ ਲੱਗਦਾ। ਮੇਰੇ ਕੋਲ ਵੀ White Colour ਦਾ organza fabric ਪਿਆ ਸੀ, ਤਾਂ ਮੈਂ ਸੋਚਿਆ ਸਲੀਵਸ ਦੇ ਉੱਪਰ ਇਹਦਾ design ਬਣਾਉਂਦੇ ਆ। ਇਹ design ਆਪਾਂ ਸਲੀਵਸ ਦੀ ਅੱਗੇ ਵਾਲੀ ਸਾਈਡ ਬਣਾਵਾਂਗੇ ਤੇ organza fabric ਦੀ ਜਿਹੜੀ ਚੌੜਾਈ ਆ, ਉਹ ਮੈਂ ਸਾਢੇ ਨੌਂ ਇੰਚ ਰੱਖੀ ਆ। ਡਬਲ ਫੋਲਡ ਕਰਕੇ ਪੌਣੇ ਪੰਜ ਇੰਚ ਆ ਚੁੱਕੀ ਹੈ। ਚਾਹੇ ਤਾਂ ਤੁਸੀਂ ਦਸ ਇੰਚ ਵੀ ਰੱਖ ਸਕਦੇ ਹੋ ਜਾਂ ਫਿਰ ਨੌਂ ਇੰਚ ਵੀ ਰੱਖ ਸਕਦੇ ਹੋ, ਤੁਸੀਂ ਆਪਣੇ ਅਕੋਰਡਿੰਗ ਲੈ ਲੈਣਾ। ਫਿਰ ਇਹਦੀ ਜਿਹੜੀ ਲੈਂਥ ਆ, ਉਹ ਸਲੀਵਸ ਦੀ ਮੂਰੀ ਦੇ ਅਕੋਰਡਿੰਗ ਰੱਖ ਲੈਣੀ ਆ, ਡਬਲ ਫੋਲਡ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਆਪਣੀ ਸਲੀਵ ਆ, ਉਹ ਲਾਈਨਿੰਗ ਵਾਲਾ ਸਟੱਫ ਆ, ਤਾਂ ਇਸ ਲਈ ਪਹਿਲਾਂ ਸਲੀਵਸ ਦੇ ਉੱਪਰ ਇਹਨੂੰ organza fabric ਨੂੰ ਡਬਲ ਫੋਲਡ ਕਰਕੇ ਉਸ ਤੋਂ ਬਾਅਦ ਲਾਈਨਿੰਗ ਨੂੰ ਰੱਖ ਕੇ ਸਿਲਾਈ ਲਗਾ ਲੈਣੀ ਆ, ਜਿਸ ਨਾਲ ਜਿਹੜੀ ਸਿਲਾਈ ਆ ਉਹ ਅੰਦਰ ਦੀ ਤਰਫ ਆ ਜਾਊਗੀ। ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਲਾਈਨਿੰਗ ਵਾਲਾ ਕੱਪੜਾ, ਉਹਨੂੰ ਪਿੱਛੇ ਵਾਲੀ ਸਾਈਡ, ਇੱਕ ਸਾਈਡ ਲਾਈਨਿੰਗ ਆ ਜਾਊਗੀ ਤੇ ਇੱਕ ਸਾਈਡ ਕੱਪੜਾ ਆ ਜਾਊਗਾ। ਆਇਰਨ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਸਲੀਵਸ ਦੀ ਜਿੰਨੀ ਵੀ ਮੂਰੀ ਆ ਔਰਗੈਂਜ਼ੇ ਵਾਲੀ ਸਾਈਡ ਤੋਂ, ਉਹਦਾ ਸੈਂਟਰ ਕਰ ਲੈਣਾ। ਸੈਂਟਰ ਦੇ ਵਿੱਚ ਨਿਸ਼ਾਨ ਲਗਾ ਕੇ ਉਹ ਸੈਂਟਰ ਵਾਲੇ ਨਿਸ਼ਾਨ ਤੋਂ ਸਵਾ ਇੱਕ ਇੰਚ ਇੱਧਰ ਵਾਲੀ ਸਾਈਡ ਤੇ ਨਿਸ਼ਾਨ ਲਗਾ ਲੈਣੇ ਆ। ਸਾਰੇ ਨਿਸ਼ਾਨ ਦੇ ਵਿੱਚ ਡਿਸਟੈਂਸ ਸਵਾ ਇੱਕ ਇੰਚ ਦਾ ਰੱਖਣਾ ਜਾਂ ਫਿਰ ਇੱਕ ਇੰਚ ਰੱਖ ਸਕਦੇ ਹੋ ਤੁਸੀਂ, ਆਪਣੀ ਲੈਸ ਦੇ ਅਕੋਰਡਿੰਗ ਦੇਖ ਲੈਣਾ ਕਿ ਕਿੰਨੀ ਕੁ ਚੌੜੀ ਆ, ਠੀਕ ਹੈ। ਲਾਸਟ ਤੇ ਨਹੀਂ ਲਗਾਵਾਂਗੇ ਕਿਉਂਕਿ ਇਹਦੇ ਵਿੱਚ ਸਿਲਾਈ ਆ ਚੁੱਕੀ, ਉਹ ਵਿੱਚ ਚਲੇ ਜਾਣਾ, ਤਾਂ ਤੁਸੀਂ ਪੂਰਾ ਪੂਰਾ ਹੀ ਕੰਮ ਕਰਨਾ। ਜਿੰਨੇ ਵੀ ਹੁਣ ਨਿਸ਼ਾਨ ਲਗਾਏ ਨੇ, ਇਹਦੇ ਉੱਪਰ ਲਗਾਉਣ ਦੇ ਲਈ ਮੈਂ ਕੁਝ ਇਸ ਤਰ੍ਹਾਂ ਦੀ ਲੈਸ ਲਈ ਆ। ਇਹ ਪੱਤਿਆਂ ਵਾਲੀ ਲੈਸ ਆ, ਜਿਹੜਾ design ਉੱਪਰ ਨੂੰ ਜਾਂਦਾ। ਤਾਂ ਤੁਸੀਂ ਦੇਖ ਲੈਣਾ ਇਸ ਤਰੀਕੇ ਦੇ ਨਾਲ ਸੈੱਟ ਕਰਕੇ ਕਿ ਕਿੰਨੀ ਲੈਂਥ ਤੁਸੀਂ ਇਹ ਪੱਤੀ ਦੀ ਲੈਣੀ ਆ, ਠੀਕ ਹੈ। ਤਾਂ ਇੱਥੋਂ ਤੁਸੀਂ ਕੱਟ ਕਰ ਲੈਣਾ ਤੇ ਇਹਦੇ ਉੱਪਰ ਰੱਖਦੇ ਹੋਏ ਬਾਕੀ ਸਾਰੀਆਂ ਵੀ ਜਿੰਨੀਆਂ ਵੀ ਪੱਤੀਆਂ ਨੇ, ਉਹਨਾਂ ਨੂੰ ਕਟਿੰਗ ਕਰ ਲੈਣਾ। ਤਾਂ ਮੈਂ ਕਟਿੰਗ ਕਰ ਲਿਆ ਸੀ। ਉਸ ਤੋਂ ਬਾਅਦ ਜਿਹੜੀ ਮੈਂ ਫਲਾਵਰ ਵਾਲੀ ਲੈਸ ਲਈ ਸੀ, ਉਹਦੇ ਵਿੱਚ ਇੱਕ ਇੱਕ ਫਲਾਵਰ ਨੂੰ ਕਟਿੰਗ ਕਰਕੇ ਇਹਨਾਂ ਦੇ ਉੱਪਰ ਲਗਾ ਦੇਣਾ। ਫਿਰ ਸਟਿਚ ਕਿਵੇਂ ਕਰਨਾ? ਕਿਨਾਰੀ ਦੇ ਉੱਪਰ ਸਿਲਾਈ ਲੈ ਕੇ ਆਉਣੀ ਆ, ਫਿਰ ਇਹਨੂੰ ਰੱਖਣਾ, ਰੱਖਣ ਤੋਂ ਬਾਅਦ ਇਹ ਸੈਂਟਰ ਦੇ ਵਿੱਚ ਸਿਲਾਈ ਲਗਾਉਣੀ ਆ। ਔਰਗੈਂਜ਼ਾ ਥੋੜ੍ਹਾ ਜਿਹਾ ਹਿੱਲ ਰਿਹਾ ਸੀ, ਤਾਂ ਤੁਸੀਂ ਇਹਦੇ ਨੀਚੇ ਨਿਊਜ਼ਪੇਪਰ ਜਾਂ ਫਿਰ ਕੋਈ ਵੀ ਹੋਰ ਪੇਪਰ ਰੱਖ ਸਕਦੇ ਹੋ, ਠੀਕ ਹੈ। ਤੇ ਇਸ ਤੋਂ ਬਾਅਦ ਫਲਾਵਰ ਨੂੰ ਅਟੈਚ ਕਰਨਾ ਹੈ। ਫਲਾਵਰ ਨੂੰ ਉੱਪਰ ਰੱਖਦੇ ਹੋਏ ਇਹਦੇ ਉੱਪਰ ਸਿੱਧੀ ਸਿਲਾਈ ਲਗਾ ਕੇ ਲੈ ਕੇ ਜਾਣੀ ਆ। ਫਿਰ ਉਸ ਤੋਂ ਬਾਅਦ ਦੁਬਾਰਾ ਉਹੀ ਸਾਈਡ ਤੋਂ ਸਿਲਾਈ, ਫਿਰ ਕਿਨਾਰੀ ਦੇ ਪਾਸੇ ਆ ਜਾਣਾ। ਕਿਨਾਰੀ ਦੇ ਪਾਸੇ ਤੋਂ ਆਉਣ ਤੋਂ ਬਾਅਦ ਜਿਹੜਾ ਦੂਜਾ ਨਿਸ਼ਾਨ ਲਗਾਇਆ ਸੀ, ਉਹਦੇ ਉੱਪਰ ਇਹਨੂੰ ਲੈਸ ਨੂੰ ਰੱਖਣਾ, ਫਿਰ ਦੁਬਾਰਾ ਫੁੱਲ ਨੂੰ ਅਟੈਚ ਕਰ ਲੈਣਾ। ਫਿਰ ਇਸੇ ਤਰ੍ਹਾਂ ਜਿੰਨੇ ਵੀ ਨਿਸ਼ਾਨ ਲਗਾਏ ਹੋਏ ਨੇ, ਉਹਨਾਂ ਸਭ ਨੂੰ ਇਸੇ ਤਰੀਕੇ ਦੇ ਨਾਲ ਸਟਿਚ ਕਰ ਲੈਣਾ, ਠੀਕ ਹੈ। ਤਾਂ ਜਿਹੜੀ ਕਿਨਾਰੀ ਦੇ ਉੱਪਰ ਸਿਲਾਈ ਲਗਾਈ ਆ, ਉਹ ਆਪਾਂ ਇਹ ਸਾਰੇ ਫਲਾਵਰ ਲਗਾਉਣ ਤੋਂ ਬਾਅਦ ਇੱਕ ਲੈਸ ਲਗਾ ਕੇ ਕਵਰ ਕਰ ਲੈਣੀ ਆ। ਜਿੰਨਾ ਡਿਸਟੈਂਸ ਇਹਨਾਂ ਦੇ ਵਿੱਚ ਮੈਂ ਸਵਾ ਇੱਕ ਇੰਚ ਦਾ ਰੱਖਿਆ ਸੀ, ਚਾਹੋ ਤਾਂ ਤੁਸੀਂ ਦੂਰ ਦੂਰ ਵੀ ਲਗਾ ਸਕਦੇ ਹੋ ਜਾਂ ਫਿਰ ਇੱਕ ਜਿਹੜੀ ਪੱਤੀ ਆ ਉਹਦੀ ਲੈਂਥ ਤੁਸੀਂ ਬੜੀ, ਇੱਕ ਦੀ ਛੋਟੀ, ਇੱਦਾਂ ਤੁਸੀਂ design ਬਣਾ ਸਕਦੇ ਹੋ, ਠੀਕ ਆ, ਆਪਣੇ ਅਕੋਰਡਿੰਗ। ਤਾਂ ਸਾਰਿਆਂ ਨੂੰ ਮੈਂ ਅਟੈਚ ਕਰ ਲਿਆ ਸੀ ਇਸ ਤਰੀਕੇ ਦੇ ਨਾਲ। ਹੁਣ ਜਿਹੜੀ ਇਹ ਵਾਲੀ ਸਿਲਾਈ ਆ, ਇਹਨੂੰ ਆ ਬਰੀਕ ਜਿਹੀ ਲੈਸ ਲਗਾ ਕੇ ਕਵਰ ਕਰ ਦੇਣਾ। ਕੋਈ ਜ਼ਿਆਦਾ ਇਹਦੇ ਵਿੱਚ ਔਖਾ ਕੰਮ ਨਹੀਂ, ਸਿਰਫ ਲੈਸ ਲਗਾਉਣ ਵੇਲੇ ਹੀ ਜ਼ਿਆਦਾ ਟਾਈਮ ਲੱਗਦਾ ਹੈ। ਬਹੁਤ ਹੀ ਸੌਖਾ ਜਿਹਾ design ਆ। ਇਹਦੇ ਨਾਲ ਲੈਂਥ ਵੀ ਇਨਕਰੀਜ਼ ਹੋ ਜਾਂਦੀ ਹੈ ਤੇ ਥੋੜ੍ਹਾ design ਵੀ ਬਣ ਜਾਂਦਾ organza fabric ਦੇ ਨਾਲ। ਤੇ ਇਹ ਮੈਂ ਡਬਲ organza fabric ਲਗਾਇਆ ਕਿਉਂਕਿ ਕਾਫੀ ਮੈਨੂੰ ਪਤਲਾ ਲੱਗਿਆ ਸੀ, ਤਾਂ ਮੈਂ ਡਬਲ ਲਗਾ ਲਿਆ। ਫਿਰ ਮੈਂ ਉਸ ਤੋਂ ਬਾਅਦ ਬਲੈਕ ਕਲਰ ਦੇ ਸਟੋਨ ਲੈ ਕੇ ਆਈ ਫੁੱਲਾਂ ਦੇ ਵਿੱਚ ਵਿੱਚ ਇੱਕ ਇੱਕ ਸਟੋਨ ਲਗਾ ਦੇਣਾ। ਤੁਸੀਂ ਆਪਣੀ ਮਨਪਸੰਦ ਦਾ ਕੁਝ ਵੀ ਇਹਦੇ ਉੱਪਰ ਐਡ ਕਰ ਸਕਦੇ ਹੋ, ਚਾਹੇ ਤਾਂ ਪਲੇਨ ਵੀ ਰੱਖ ਸਕਦੇ ਹੋ। ਘੇਰੇ ਦੇ ਉੱਪਰ ਵੀ ਇਹ design ਬਹੁਤ ਹੀ ਸੋਹਣਾ ਲੱਗੂਗਾ, ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ design ਕਿਵੇਂ ਦਾ ਲੱਗਿਆ। ਵਧੀਆ ਲੱਗਿਆ ਹੋਵੇ ਤਾਂ ਜ਼ਰੂਰ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਇਹ design ਦੇਖਣ ਦੇ ਲਈ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਇਸ design ਨੂੰ ਤੁਸੀਂ ਟਰਾਈ ਜ਼ਰੂਰ ਕਰੋ।